ਦੇਖਦੇ ਹੋ ਚੋਣ ਪ੍ਰਚਾਰ ਆ, ਕਦੇ ਆਮ ਆਦਮੀ ਪਾਰਟੀ ਵੱਲੋਂ ਬਹੁਤ ਅੱਡੀ ਚੋਟੀ ਦਾ ਜ਼ੋਰ ਆ ਜਿਹੜਾ ਲਗਾਇਆ ਜਾ ਰਿਹਾ ਵੀ ਕਿਸੇ ਪਾਰਟੀ ਨੂੰ ਕਹਿੰਦੇ ਲਵੇ ਨਹੀਂ ਲੱਗਣ ਦੇਣਾ ਇਸ ਵਾਰ।
ਨਹੀਂ ਨਹੀਂ, ਦੇਖੋ,
ਚੀਜ਼ਾਂ ਬਿਲਕੁਲ ਸਰਕਾਰਾਂ ਵੱਲੋਂ ਜ਼ਰੂਰ ਦਿੱਤੀਆਂ ਜਾਂਦੇ ਨੇ, ਪਰ ਉਹਦੇ ਵਿੱਚ ਸੂਬੇ ਦਾ ਨੁਕਸਾਨ ਬਹੁਤ ਵੱਡਾ ਹੁੰਦਾ। ਚਾਹੇ ਆਪਾਂ ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ, ਚਾਹੇ ਆਪਾਂ ਤੁਹਾਡੀ ਸਰਕਾਰ ਦੀ ਗੱਲ ਕਰੀਏ, ਇੱਕ ਫਰੀ ਚੀਜ਼ਾਂ ਦੇਣ ਦੇ ਨਾਲ ਸੂਬਾ ਤਰੱਕੀ ਕਰਦਾ, ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਫਿਰ ਕਾਹਦੇ ਲਈ ਚੁਣੀ ਜਾਂਦੀ ਹੈ ਜੀ? ਸਰਕਾਰ ਤਾਂ ਪੈਸਾ ਮੈਨੇਜ ਕਰਨ ਵਾਸਤੇ ਚੁਣੀ ਜਾਂਦੀ ਨਾ। ਜੇ ਆਪਾਂ ਵੰਡ ਕੇ, ਪੈਸੇ ਵੰਡ ਕੇ, ਮੈਂ ਆਪ ਦੇਖਿਆ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲੋਈਆਂ ਦੇ ਵਿੱਚ ਦੋ ਦੋ ਹਜ਼ਾਰ ਰੁਪਏ ਦੇ ਨੋਟ ਪਾ ਕੇ ਵਿਰੋਧੀ ਪਾਰਟੀਆਂ ਬਣਦੀਆਂ, ਮੈਂ ਆਪ ਦੇਖਿਆ ਆਪਣੀਆਂ ਅੱਖਾਂ ਨਾਲ।
ਹੁਣ ਵੰਡਣ ਦੀ ਲੋੜ ਪਊਗੀ ਇਹ ਲੋਕ ਸਭਾ 'ਚ?
ਦੇਖੋ, ਜਿਹਨੂੰ ਆਦਤ ਪਈ ਹੁੰਦੀ ਹੈ ਉਹ ਹਟਦਾ ਨਹੀਂ ਜੀ, ਭਾਵਨਾ ਬਣਦੀ ਹੈ ਜੀ।
ਪਰ ਲੋਕਾਂ ਨੇ ਉਲਟ ਕਰਤਾ ਨਾ, ਉਧਰੋਂ ਲੈ ਗਏ ਇੱਧਰ ਵੋਟ ਭੁਗਤਾ
ਨਹੀਂ ਦੇਖੋ, ਲੋਹ
ਤਾਂ ਲਿਆ ਸਮਾਨ ਤਾਂ ਇਕੱਠਾ ਕੀਤਾ, ਇਹ ਮੰਨਦੇ ਹੋ?
ਜੇ ਕੋਈ ਨਹੀਂ ਹਟਦਾ, ਸਾਡੇ ਕੇਜਰੀਵਾਲ ਕੋਈ ਦੇਣੋਂ ਨਹੀਂ ਹਟਦਾ ਤਾਂ ਫਿਰ ਫਿਰ ਉਹ ਕਹਿੰਦੇ ਵੀ
ਇਹ ਇਹ ਮੰਨਦੇ ਹੋ ਵੀ ਇਕੱਠਾ ਕੀਤਾ ਸਮਾਨ? ਇਹ ਤਾਂ ਨਾਰਾ ਦੇਖੋ ਆਮ ਆਦਮੀ ਪਾਰਟੀ ਨੇ ਦਿੱਤਾ ਸੀ ਵੀ ਇਹਨਾਂ ਤੋਂ ਲਿਓ ਮਾਲ ਲਿਓ ਵੋਟ ਪਰ ਸਾਨੂੰ ਪਾਏ, ਤਾਂ ਨਾਰਾ ਹੈਗਾ ਸੀ ਆਮ ਆਦਮੀ ਪਾਰਟੀ ਦਾ।
ਜੀ ਜੀ ਅਸੀਂ ਤਾਂ ਕਹਿ ਰਹੇ ਸੀਗੇ ਜੀ ਕਿ ਜੇ ਕੋਈ ਨਹੀਂ ਹਟਦਾ ਤਾਂ ਫਿਰ ਉਹਨੂੰ ਮਨਾ ਨਾ ਕਰਿਓ, ਪਰ ਵੋਟ ਜਿਹੜੀ ਆ ਸੋਚ ਸਮਝ ਕੇ ਪਾਇਓ।
ਚਲੋ ਇਹ ਸਾਨੂੰ ਇਹ ਦੱਸੋ ਵੀ ਮੋਦੀ ਕਿੰਨੀਆਂ ਸੀਟਾਂ ਲੈ ਕੇ ਜਾਊਗਾ ਤੇ ਪੰਜਾਬ 'ਚ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਲੈ ਕੇ ਜਾਊਗੀ?
ਦੇਖੋ ਜੀ,
ਕੋਈ ਆਈਡੀਆ ਸਾਨੂੰ। ਮੋਦੀ ਕਹਿ ਰਿਹਾ ਚਾਰ ਸੌ ਪਾਰ ਕਰੂੰਗਾ, ਤੁਸੀਂ ਕਿੰਨੀਆਂ ਪਾਰ ਕਰੋਗੇ?
ਦੇਖੋ ਦੇਖੋ ਉਹ ਹਰੇਕ ਦਾ ਆਪਣਾ ਹੁੰਦਾ ਜੀ ਨਾਰਾ ਬਣ
ਤੁਸੀਂ ਜੜ ਦਿਓ ਇੱਕ ਕੋਕਾ ਜਿਹਾ ਫਿਰ।
ਨਹੀਂ ਜੀ, ਮੈਂ ਤਾਂ ਅਸੀਂ ਤਾਂ ਡਾਊਨ ਟੂ ਅਰਥ ਬੰਦੇ ਹਾਂ।
ਪੰਜਾਬ 'ਚ
ਪੰਜਾਬ ਨਾਲ ਹੀ ਹੈ ਜੀ, ਕਿਉਂਕਿ ਪੰਜਾਬ 'ਚ ਇਲੈਕਸ਼ਨ ਅੱਜ ਪੰਜਾਬ ਦੇ ਵਿੱਚ ਜ਼ੀਰੋ ਤੇਰਾਂ ਦਾ ਨਾਰਾ ਸਾਡਾ ਜੀ।
ਕਿੰਨੀਆਂ ਸੀਟਾਂ ਲੈ ਜਾਓਗੇ? ਪੰਜਾਬ 'ਚ ਤੇਰਾਂ ਤੇਰਾਂ ਲੈ ਜਾਓਗੇ,
ਹਾਂ ਹਾਂ ਵੀ ਵਿਰੋਧੀ ਜ਼ੀਰੋ ਤੇ ਆਮ ਆਦਮੀ ਪਾਰਟੀ ਤੇਰਾਂ ਜੀ।
ਬਾਕੀਆਂ ਨੂੰ ਫਿਰ ਪਾਕਿਸਤਾਨ ਭੇਜੋਗੇ, ਉੱਥੋਂ ਲੜਾਉਂਗੇ?
ਨਹੀਂ ਨਹੀਂ ਨਹੀਂ, ਪਾਕਿਸਤਾਨ ਤਾਂ ਨਹੀਂ ਜੀ, ਮਤਲਬ ਅਸੀਂ ਬੇਨਤੀ ਕਰ ਰਹੇ ਹਾਂ।
ਬਿਲਕੁਲ। ਲਾਸਟ ਸਵਾਲ ਆ, ਸਰਕਾਰ ਦੇ ਵਿੱਚ ਇਕੱਠ ਕਰਨਾ ਸੌਖਾ ਹੁੰਦਾ ਜਾਂ ਬਿਨਾਂ ਸਰਕਾਰ ਤੋਂ ਇਕੱਠ ਕਰਨਾ ਸੌਖਾ ਹੁੰਦਾ?
ਮੈਂ ਇੱਕ ਗੱਲ ਕਹਾਂ ਜੀ, ਜਿਹੜੇ ਇਕੱਠ ਨੇ ਨਾ ਜੀ, ਇਕੱਠ, ਮੈਨੂੰ ਇੱਕ ਗੱਲ ਯਾਦ ਆ ਗਈ।
ਰਾਜਨੀਤੀ ਕਰਨੀ ਕਿੰਨੀ ਕੁ ਅੱਜ ਦੇ ਸਮੇਂ 'ਚ ਸੌਖੀ ਤੇ ਔਖੀ ਆ?
ਰਾਜਨੀਤੀ ਤਾਂ ਬੜਾ ਇੱਕ ਇੱਕ ਪ੍ਰੋਫੈਸ਼ਨਲ ਪੇਸ਼ਾ ਜੀ ਇਹ।
ਕਿੰਨੀ ਕੁ ਕਿੰਨੀ ਕੁ ਟੈਨਸ਼ਨ ਦੇ ਵਿੱਚ ਆ ਜਿਹੜਾ ਰਾਜਨੀਤਿਕ ਆਗੂ ਰਹਿੰਦਾ?
ਮੈਂ ਇੱਕ ਮਿੰਟ,
ਟੈਨਸ਼ਨ ਦੀ ਗੱਲ ਕਰ ਰਿਹਾ।
ਨਹੀਂ ਟੈਨਸ਼ਨ ਤਾਂ ਹੁੰਦੀ ਹੈ ਜੀ, ਮਿਹਨਤ ਦਾ ਕੰਮ ਹੈ ਨਾ। ਦੇਖੋ
ਬੀਜੇਪੀ ਵਾਲੇ ਪਿੱਟ ਰਹੇ ਨੇ ਵੀ ਆਮ ਆਦਮੀ ਪਾਰਟੀ ਸਾਡਾ ਵਿਰੋਧ ਕਰਾ ਰਹੀ ਆ।
ਨਹੀਂ ਨਹੀਂ ਦੇਖੋ ਇੱਦਾਂ
ਨਹੀਂ, ਤੁਸੀਂ ਕਿਹਾ ਵੀ ਸਵਾਲ ਜਵਾਬ ਪੁੱਛਣੇ ਅਤੀ ਜ਼ਰੂਰੀ ਨੇ, ਇਹ ਬੀਜੇਪੀ ਨੂੰ ਭੁਗਤਣਾ ਪੈ ਰਿਹਾ।
ਨਹੀਂ, ਦੋ।
ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਚੋਣ ਅਖਾੜਾ ਜਿਹੜਾ ਭਖਾ ਦਿੱਤਾ ਗਿਆ, ਭਾਵੇਂ ਕਿ ਚੌਦਾਂ ਮਈ ਸੀ ਜਿਹੜੀ ਉਹ ਲਾਸਟ ਡੇਟ ਦੀ ਕਾਗਜ਼ ਭਰਨ ਤੋਂ ਬਾਅਦ ਹੀ ਜਿਹੜੀ ਚੋਣ ਪ੍ਰਚਾਰ ਆ ਉਹ ਸਿਖਰਾਂ ਤੇ ਬਿਲਕੁਲ ਚਲਿਆ ਜਾਂਦਾ। ਪਰ ਗੱਲਬਾਤ ਅਸੀਂ ਨਾਭਾ ਹਲਕੇ ਨਾਲ ਸੰਬੰਧਿਤ ਕਰਾਂਗੇ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਅਤੇ ਦਿੱਲੀ ਦੇ ਮੁੱਖ ਮੰਤਰੀ ਵੱਲੋਂ ਉੱਨੀ ਤਰੀਕ ਨੂੰ ਨਾਭਾ ਦੇ ਵਿੱਚ ਇੱਕ ਵਿਸ਼ਾਲ ਰੋਡ ਸ਼ੋਅ ਕੀਤਾ ਜਾਣਾ। ਇਸ ਨੂੰ ਲੈ ਕੇ ਅਸੀਂ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਨਾਲ ਗੱਲਬਾਤ ਕਰਾਂਗੇ। ਰੋਡ ਸ਼ੋਅ ਨੂੰ ਲੈ ਕੇ ਕੀ ਕੀ ਤਿਆਰੀਆਂ ਨੇ, ਕਿੱਥੋਂ ਰੋਡ ਸ਼ੋਅ ਜਿਹੜਾ ਸ਼ੁਰੂ ਹੋਵੇਗਾ ਤੇ ਕਿੱਥੇ ਜਾ ਕੇ ਖਤਮ ਹੋ ਗਿਆ। ਬਹੁਤ ਧੰਨਵਾਦ ਐਮਐਲਏ ਸਾਹਿਬ ਤੁਹਾਡਾ।
ਜੀ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਆ ਕਿਸ ਤਰ੍ਹਾਂ ਦੇਖਦੇ ਹੋ ਚੋਣ ਪ੍ਰਚਾਰ ਆ? ਕਦੇ ਆਮ ਆਦਮੀ ਪਾਰਟੀ ਵੱਲੋਂ ਬਹੁਤ ਅੱਡੀ ਚੋਟੀ ਦਾ ਜ਼ੋਰ ਆ ਜਿਹੜਾ ਲਗਾਇਆ ਜਾ ਰਿਹਾ ਵੀ ਕਿਸੇ ਪਾਰਟੀ ਨੂੰ ਕਹਿੰਦੇ ਲਵੇ ਨਹੀਂ ਲੱਗਣ ਦੇਣਾ ਇਸ ਵਾਰ।
ਨਹੀਂ ਨਹੀਂ, ਦੇਖੋ, ਹਰ ਇਨਸਾਨ ਆਪਦਾ ਆਪਦਾ ਕਰਮ ਕਰਦਾ, ਅਸੀਂ ਆਪਦਾ ਕਰਮ ਕਰ ਰਹੇ ਹਾਂ ਔਰ ਅਸੀਂ ਦੱਸ ਰਹੇ ਹਾਂ ਕਿ ਸੱਤਰ ਸਾਲਾਂ ਦਾ ਕੰਮਕਾਜ ਜਿਹੜਾ ਸਰਕਾਰਾਂ ਦਾ ਔਰ ਦੋ ਸਾਲ ਦਾ ਕੰਮਕਾਜ ਜਿਹੜਾ, ਉਹ 'ਚ ਫਰਕ ਕੀ ਹੈ ਅਤੇ ਕਿਵੇਂ ਲੋਕਾਂ ਨੂੰ ਤਿੰਨ ਸੌ ਯੂਨਿਟ ਬਿਜਲੀ ਮੁਫਤ ਮਿਲੀ ਹੈ ਜੀ, ਕਿਵੇਂ ਪੰਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਮਿਲੀਆਂ ਨੇ, ਕਿਵੇਂ ਆਮ ਆਦਮੀ ਕਲੀਨਿਕ ਜਿਹੜੇ ਅੱਠ ਸੌ ਤੋਂ ਉੱਪਰ ਬੜੇ ਅੱਛੇ ਤਰੀਕੇ ਨਾਲ ਕੰਮ ਕਰ ਰਹੇ, ਜਿਹਦੇ ਵਿੱਚ ਡੇਢ ਕਰੋੜ ਤੋਂ ਉੱਪਰ ਪੰਜਾਬ ਦੇ ਲੋਕਾਂ ਦਾ ਮੁਫਤ ਇਲਾਜ ਹੋ ਚੁੱਕਿਆ, ਕਿਵੇਂ ਐਮੀਨੈਂਸ ਸਕੂਲ ਜਿਹੜੇ ਆ ਉਹ ਬਣ ਰਹੇ ਔਰ ਬੱਚਿਆਂ ਦਾ ਭਵਿੱਖ ਜਿਹੜਾ ਬੜਾ ਉੱਜਵਲ ਆਉਣ ਵਾਲੇ ਪੰਜਾਬ ਦੇ ਬੱਚਿਆਂ ਦਾ, ਕਿਉਂਕਿ ਪਹਿਲੀ ਵਾਰ ਹੋਇਆ ਕਿ ਸਰਕਾਰੀ ਸਕੂਲਾਂ ਦਾ ਜਿਹੜਾ ਰਿਜ਼ਲਟ ਹੈ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਬਿਹਤਰ ਆਇਆ। ਅਤੇ ਉਸ ਤੋਂ ਬਾਅਦ ਜਿਹੜੇ ਰੋਡ ਸੇਫਟੀ ਵਾਸਤੇ ਗੱਡੀਆਂ ਖੜ੍ਹੀਆਂ ਕੀਤੀਆਂ ਨੇ, ਉਹਦੇ ਨਾਲ ਪਿਛਲੇ ਢਾਈ ਤਿੰਨ ਮਹੀਨਿਆਂ ਦੇ ਵਿੱਚ ਅਠਵੰਜਾ ਸੌ ਤੋਂ ਉੱਪਰ ਜਾਨਾਂ ਜਿਹੜੀਆਂ ਨੇ ਬਚ ਚੁੱਕੀਆਂ ਨੇ। ਅਤੇ ਕਿਸਾਨ ਜਿਹੜਾ, ਕਿਸਾਨ ਦੇ ਖੇਤਾਂ ਨੂੰ ਪਾਣੀ ਲੱਗਣਾ ਸ਼ੁਰੂ ਹੋ ਗਿਆ ਕਈ ਸਾਲਾਂ ਬਾਅਦ, ਪੈਂਤੀ ਚਾਲੀ ਸਾਲਾਂ ਬਾਅਦ ਟੀਲਾਂ ਤੱਕ ਪਾਣੀ ਪਹੁੰਚ ਗਿਆ ਜੀ। ਕਿਸਾਨ ਦੇ ਖੇਤ 'ਚ ਵੀ ਬਿਜਲੀ ਮੁਫਤ ਹੈ ਜੀ ਔਰ ਕਿਸਾਨ ਦੇ ਘਰੇ ਵੀ ਬਿਜਲੀ ਮੁਫਤ ਹੈ ਜੀ। ਕਿਸਾਨ ਦੀ ਜਿਹੜੀ ਫਸਲ ਆ ਮੰਡੀ 'ਚੋਂ ਸਮੇਂ ਸਿਰ ਚੱਕੀ ਜਾਂਦੀ, ਉਹਦੇ ਪੈਸੇ ਵੀ ਰਾਈਟ ਵੇ ਪੈ ਜਾਂਦੇ।
ਮੁਫਤ ਚੀਜ਼ਾਂ ਬਿਲਕੁਲ ਸਰਕਾਰਾਂ ਵੱਲੋਂ ਜ਼ਰੂਰ ਦਿੱਤੀਆਂ ਜਾਂਦੀਆਂ ਨੇ, ਪਰ ਉਹਦੇ ਵਿੱਚ ਸੂਬੇ ਦਾ ਨੁਕਸਾਨ ਬਹੁਤ ਵੱਡਾ ਹੁੰਦਾ। ਚਾਹੇ ਆਪਾਂ ਪਿਛਲੀ ਸਰਕਾਰਾਂ ਦੀ ਗੱਲ ਕਰੀਏ, ਚਾਹੇ ਆਪਾਂ ਤੁਹਾਡੀ ਸਰਕਾਰ ਦੀ ਗੱਲ ਕਰੀਏ, ਇੱਕ ਫਰੀ ਚੀਜ਼ਾਂ ਦੇਣ ਦੇ ਨਾਲ ਸੂਬਾ ਤਰੱਕੀ ਕਰਦਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਮਾਨ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਪੁੱਛਦਾ ਜੀ, ਜਿਹੜਾ ਪੈਸਾ ਲੱਗਦਾ ਜੀ, ਕਿਹਦਾ ਪੈਸਾ
ਲੋਕਾਂ ਲੋਕ ਪੈਸਾ ਭਾਵੇਂ ਕਿ ਲੋਕਾਂ ਦਾ, ਜਿਹੜਾ ਲਾਣੇਦਾਰ ਘਰ ਦਾ ਹੁੰਦਾ, ਲੋਕ ਪੈ ਜਿਹੜਾ ਲਾਣੇਦਾਰ ਘਰ ਦਾ ਹੁੰਦਾ, ਪੈਸਾ ਤਾਂ ਸਾਰੇ ਪਰਿਵਾਰ ਦਾ ਹੁੰਦਾ।
ਜੀ? ਜੀ, ਸਿਰਫ ਫ੍ਰੀ ਥੋੜ੍ਹਾ ਜੀ।
ਜਦੋਂ ਤਰੱਕੀ ਵੱਲ ਨੂੰ ਲੈ ਕੇ ਜਾਂਦਾ ਤਾਂ ਉਹਨੂੰ ਕੀ ਕੁਛ ਕਰਨਾ ਚਾਹੀਦਾ?
ਦੇਖੋ, ਲੋਕਾਂ ਦਾ ਪੈਸਾ ਲੋਕਾਂ 'ਤੇ ਲੱਗਦਾ, ਸਰਕਾਰ ਫਿਰ ਕਾਹਦੇ ਲਈ ਚੁਣੀ ਜਾਂਦੀ ਹੈ ਜੀ? ਸਰਕਾਰ ਤਾਂ ਪੈਸਾ ਮੈਨੇਜ ਕਰਨ ਵਾਸਤੇ ਚੁਣੀ ਜਾਂਦੀ ਨਾ। ਜੇ ਆਪਾਂ ਆਪਣੀ ਸਟੇਟ ਦੇ ਲੋਕਾਂ ਨੂੰ ਬਿਜਲੀ ਦੇ ਰਹੇ ਹਾਂ, ਘੱਟ ਰੇਟ 'ਚ ਦੇ ਰਹੇ ਹਾਂ ਇੰਡਸਟਰੀ ਨੂੰ, ਜਾਂ ਆਪਾਂ ਮੁਫਤ ਦੇ ਰਹੇ ਹਾਂ, ਜਾਂ ਆਪਾਂ ਕੋਈ ਹੋਰ ਸੁਵਿਧਾ ਦੇ ਰਹੇ ਹਾਂ ਸਿਹਤ ਦੀ ਜਾਂ ਸਿੱਖਿਆ ਦੀ, ਅਤੇ ਉਹ ਉਹ ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਦੇ ਲੋਕਾਂ ਦੇ ਲੱਗ ਰਿਹਾ ਜੀ। ਮੁਫਤ ਤਾਂ ਇੱਕ ਕਹਿਣ ਵਾਲਾ ਲਫ਼ਜ਼ ਹੈ ਜੀ, ਬੇਸਿਕਲੀ ਤਾਂ ਹੱਕ ਹੈ ਇਹ ਪੰਜਾਬ ਦੇ ਲੋਕਾਂ ਦਾ, ਵੋਟਰ ਦਾ ਹੱਕ ਆ, ਜਿਹਦਾ ਜਿਹਦਾ ਟੈਕਸ ਇਕੱਠਾ ਹੋ ਕੇ ਜਿਹਦੇ ਨਾਲ ਸਟੇਟ ਸਰਕਾਰਾਂ ਅਤੇ ਸੈਂਟਰ ਸਰਕਾਰਾਂ ਚੱਲਦੀਆਂ ਨੇ। ਠੀਕ ਹੈ ਨਾ ਜੀ। ਗੱਲ ਤੁਸੀਂ ਮੁਫਤ ਦੀ ਕੀਤੀ ਹੈ, ਦੁਨੀਆ ਦੇ, ਮੈਂ ਕੈਨੇਡਾ 'ਚ ਲੰਮਾ ਸਮਾਂ ਰਿਹਾ ਜੀ, ਕੈਨੇਡਾ ਦੇ ਵਿੱਚ ਵੀ ਬੈਨੀਫਿਟ ਜਿਹੜੇ ਆ ਬਿਜਲੀ ਦੇ ਉੱਪਰ ਦਿੱਤੇ ਜਾਂਦੇ ਨੇ ਜੀ। ਉੱਥੇ ਵੀ ਬਿਜਲੀ ਦੇ ਵਿੱਚ ਪਰ ਯੂਨਿਟ ਜਿਹੜਾ ਕੁਛ ਨਾ ਕੁਛ।
ਪਰ ਉੱਥੇ ਟੈਕਸ ਵੀ ਬਹੁਤ ਜ਼ਿਆਦਾ ਹੈ। ਲੋਕ ਟੈਕਸ ਨਹੀਂ ਚੋਰੀ ਕਰਦੇ ਜਿੰਨਾ ਟੈਕਸ ਆਪਣੇ ਸੂਬਿਆਂ ਦੇ ਵਿੱਚ ਚੋਰੀ ਆ। ਉਹ ਕਿਤੇ ਨਾ ਕਿਤੇ ਉਹ ਉਹ ਮੁਲਕਾਂ ਦੇ ਵਿੱਚ ਇਮਾਨਦਾਰੀ ਦੀ ਝਲਕ ਜ਼ਰੂਰ ਆ।
ਦੇਖੋ ਦੇਖੋ ਪੰਜਾਬ ਨੂੰ ਜਾਂ ਆਪਣੇ ਦੇਸ਼ ਨੂੰ ਲਗਾਤਾਰ ਕਈ ਚੀਜ਼ਾਂ ਦਾ ਪੈਲਰ ਜਿਹੜਾ ਨਾ ਜੀ ਉਹ ਸਾਹਮਣਾ ਕਰਨਾ ਪੈ ਰਿਹਾ। ਇੱਕ ਤਾਂ ਪਾਵਰਟੀ, ਗਰੀਬੀ, ਗਰੀਬੀ ਬਹੁਤ ਜ਼ਿਆਦਾ ਹੱਦ ਨਾਲੋਂ ਵੱਧ ਹੈ ਜੀ। ਦੂਸਰੀ ਗੱਲ ਇਹ ਹੈ ਕਿ ਅਮੀਰੀ ਅਤੇ ਗਰੀਬੀ ਦਾ ਪਾੜਾ ਬਹੁਤ ਵੱਡਾ ਜੀ। ਤੀਜੀ ਗੱਲ ਹੈ ਕਿ ਸਾਡੀ ਆਬਾਦੀ ਬਹੁਤ ਜ਼ਿਆਦਾ। ਚੌਥੀ ਗੱਲ ਹੈ ਕਿ ਸਾਡੇ ਕੋਲ ਹੁਣ ਤੱਕ ਜਿਹੜੇ ਪੋਲੀਟੀਕਲ ਲੋਕ ਆਏ ਆ ਅਲੱਗ-ਅਲੱਗ ਪਾਰਟੀਆਂ ਦੇ ਵਿੱਚ, ਉਹਨਾਂ ਦੇ ਵਿੱਚੋਂ ਕੇਪੇਬਲ ਲੋਕ ਬਹੁਤ ਥੋੜ੍ਹੇ ਸੀ, ਅੱਟੇ ਸੱਟੇ ਨਾਲ ਬਣੇ ਹੋਏ ਲੀਡਰ ਸੀ ਜਿਹੜੇ ਆਪਣੇ ਲਈ ਸੋਚਦੇ ਸੀ। ਚੌਥੀ ਗੱਲ ਇਹ ਹੈ ਕਿ ਅਨਪੜ੍ਹਤਾ, ਅਨਪੜ੍ਹ ਜਿਹੜਾ ਬੰਦਾ ਹੁੰਦਾ ਨਾ ਜੀ, ਉਹ ਜਸਟ ਲਾਈਕ ਏ ਬਲਾਈਂਡ, ਇੱਕ ਇੱਕ ਅੰਨ੍ਹੇ ਦੀ ਤਰ੍ਹਾਂ ਹੁੰਦਾ ਜੀ, ਉਹਨੂੰ ਜੋ ਤੁਸੀਂ ਕਹੋਗੇ ਉਹਨੇ ਵਿਸ਼ਵਾਸ ਕਰ ਲੈਣਾ। ਸੋਚ ਕੇ ਦੇਖੋ ਤੁਸੀਂ ਕਿ ਇੱਕ ਅਨਪੜ੍ਹ ਬੰਦਾ ਜਦੋਂ ਕਿਸੇ ਦੀ ਸੁਣੀ ਸੁਣਾਈ ਗੱਲ 'ਤੇ ਫੈਸਲਾ ਕਰਦਾ ਆਪਣੀ ਤਕਦੀਰ ਦਾ, ਤਾਂ ਕੈਸਾ ਫੈਸਲਾ ਹੋਏਗਾ ਜੀ। ਤਿੰਨ ਪਰਤਾਂ ਨੇ ਸਮਾਜ ਦੀਆਂ। ਪਹਿਲੀ ਪਰਤ ਉਹ ਆ ਜਿਹੜੀ ਬਹੁਤ ਸਫਿਸਟੀਕੇਟਡ ਹੈ, ਬੜੀ ਸੁਪੀਰੀਅਰ ਹੈ, ਜਿਹਦੇ ਵਿੱਚ ਤੁਹਾਡੇ ਵਰਗੇ ਭਰਾ ਪੱਤਰਕਾਰ ਵੀ ਨੇ, I S P C S officer ਵੀ ਨੇ, ਬਿਜ਼ਨਸਮੈਨ ਵੀ ਆ, ਉਹ ਲੋਕ ਜਿਹੜੇ ਆਪਣੇ ਪੈਰਾਂ 'ਤੇ ਸਟੈਂਡ ਕਰਦੇ ਆ, ਜਿਨ੍ਹਾਂ ਦੀ ਆਪਣੀ ਐਗਜ਼ਿਸਟੈਂਸ ਹੈ, ਆਪਣੀ ਇੱਕ ਜਗ੍ਹਾ। ਉਹ ਅਖਬਾਰਾਂ 'ਚ ਆਰਟੀਕਲ ਵੀ ਲਿਖਦੇ ਆ ਕਿ ਹੁਣ ਤਕਦੀਰ ਬਦਲੇਗੀ ਪੰਜਾਬ ਦੀ, ਹੁਣ ਪੰਜਾਬ 'ਚ ਆਏਗਾ ਇੱਕ ਨਵਾਂ ਬਦਲ, ਬਹੁਤ ਕੁਛ ਲਿਖਦੇ ਆ ਜੀ। ਅਤੇ ਇੱਕ ਦੂਜੀ ਜਿਹੜੀ ਕੈਟਾਗਰੀ ਉਹ ਹੈਗੀ ਹੈ ਉਹ ਲੋਕ ਜਿਹੜੇ ਜੋਬ ਕਰਦੇ ਨੇ ਜਾਂ ਖੇਤੀ ਕਰਦੇ ਨੇ, ਕੋਈ ਛੋਟੇ ਛੋਟੇ ਧੰਦੇ ਨੇ ਜੀ ਕੰਮ ਕਰਨ ਦੇ, ਕਿਸੇ ਨੇ ਕੋਈ ਮੱਛੀ ਪਾਲਣ ਦਾ ਕਰ ਲਿਆ, ਕੋਈ ਕਿਸੇ ਨੇ ਕੋਈ ਪਸ਼ੂ ਪਾਲਣ ਦਾ ਕਰ ਲਿਆ, ਉਹਦੇ ਨਾਲ ਆਪਣਾ ਗੁਜ਼ਾਰਾ ਕਰਦਾ, ਕੋਈ ਨੌਕਰੀ ਕਰਕੇ ਕਰਦਾ। ਤੀਜੀ ਪਰਤ ਹੈਗੀ ਹੈ ਜੀ ਉਹ ਲੋਕ ਜਿਹੜੇ ਬਿਲਕੁਲ ਹੀ ਡਿਪੈਂਡੈਂਟ ਨੇ ਡੇਲੀ ਦੀ ਜਿਹੜੀ ਹੈ ਇਨਕਮ ਉਹਦੇ ਉੱਪਰ, ਕਿ ਉਹਨਾਂ ਨੇ ਨੌਕਰੀ ਜਾਂ ਜੋਬ ਜਿਹੜੀ ਕਰਨੀ ਹੈ ਉਹਦੇ ਪੈਸੇ ਮਿਲਣਗੇ ਅਤੇ ਉਹਦੇ ਘਰ ਦਾ ਗੁਜ਼ਾਰਾ ਚੱਲੇਗਾ। ਹੁਣ ਜਦੋਂ ਇਲੈਕਸ਼ਨ ਹੁੰਦੀ ਹੈ ਜੀ, ਇਲੈਕਸ਼ਨ ਦੇ ਵਿੱਚ ਜਿਹੜਾ ਸਭ ਤੋਂ ਉੱਚਾ ਉੱਪਰ ਵਰਗ ਜਿਹੜਾ ਬੈਠਾ ਉਹ ਸੋਚਦਾ ਵੀ ਕੌਣ ਹੈ ਜੀ ਕੈਂਡੀਡੇਟ ਫਲਾਣਾ, ਉਹ ਤਾਂ ਬੜਾ ਭ੍ਰਿਸ਼ਟਾਚਾਰੀ ਸੀਗਾ ਜੀ, ਬੜਾ ਖਰਾਬ ਸੀਗਾ, ਆਪਾਂ ਉਹਨੂੰ ਵੋਟ ਨਹੀਂ ਪਾਉਣੀ, ਨਹੀਂ ਨਹੀਂ ਆਪਾਂ ਨਹੀਂ ਵੋਟ ਪਾਉਣੀ, ਉਹ ਵੋਟ ਨਹੀਂ ਪਾਉਂਦਾ ਜੀ। ਜਿਹੜਾ ਮੀਡੀਏਟਰ ਹੈ ਜੀ, ਜਿਹੜਾ ਸੈਂਟਰ ਵਾਲਾ ਵਰਗ ਹੈ, ਉਹ ਸੋਚਦਾ ਵੀ ਮੈਂ ਤਾਂ ਜੋਬ ਲੱਗਿਆ, ਮੈਨੂੰ ਤਾਂ ਤਨਖਾਹ ਉਨੀ ਓ ਮਿਲਣੀ ਹੈ, ਸਰਕਾਰ ਜਿਹੜੀ ਮਰਜ਼ੀ ਆਵੇ ਹੈ ਨਾ, ਮੇਰਾ ਤਾਂ ਕੰਮ ਉੱਦਾਂ ਹੀ ਚੱਲਣਾ। ਉਹ ਉਹ ਕਾਫੀ ਇੰਟਰਸਟ ਘੱਟ ਦਿਖਾਉਂਦਾ। ਹੁਣ ਟੋਟਲੀ ਜਿਹੜਾ ਕਾਰ ਜਿਹੜੀ ਇਹ ਸਰਕਾਰ ਬਣਾਉਣ ਦੀ ਜ਼ਿੰਮੇਵਾਰੀ ਆ ਗਈ ਜੀ ਗਰੀਬ ਲੋਕਾਂ ਦੇ, ਵੀ ਗਰੀਬਾਂ ਨੇ ਉਹਨਾਂ ਨੂੰ ਓਬਲਾਈਜ਼ ਕਰਕੇ, ਜਿਵੇਂ ਪੁਰਾਣਾ ਪੈਟਰਨ ਚੱਲਿਆ ਆ ਰਿਹਾ ਕਿ ਨਸ਼ਾ ਵੰਡ ਕੇ, ਪੈਸੇ ਵੰਡ ਕੇ। ਮੈਂ ਆਪ ਦੇਖਿਆ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲੋਈਆਂ ਦੇ ਵਿੱਚ ਦੋ ਦੋ ਹਜ਼ਾਰ ਰੁਪਏ ਦੇ ਨੋਟ ਪਾ ਕੇ ਵਿਰੋਧੀ ਪਾਰਟੀਆਂ ਬਣਦੀਆਂ, ਮੈਂ ਆਪ ਦੇਖਿਆ ਆਪਣੀਆਂ ਅੱਖਾਂ ਨਾਲ।
ਹੁਣ ਵੰਡਣ ਦੀ ਲੋੜ ਪਊਗੀ ਇਹ ਲੋਕ ਸਭਾ 'ਚ?
ਦੇਖੋ, ਜਿਹਨੂੰ ਆਦਤ ਪਈ ਹੁੰਦੀ ਹੈ ਉਹ ਹਟਦਾ ਨਹੀਂ ਜੀ। ਮੈਂ ਬਤੌਰ ਐਮ ਐਲ ਏ ਤੁਹਾਡੇ ਸਾਹਮਣੇ ਬੈਠਾ, ਕਿਸੇ ਵੀ
ਜਿਹਨੂੰ ਲੈਣ ਦੀ ਉਹ ਆਦਤ ਪੈ ਜੇ ਫਿਰ ਵੰਡਣ ਵਾਲੇ ਨੂੰ ਵੀ ਹੁੰਦੇ ਬਰਾਬਰ ਬਰਾਬਰ ਦੇ ਤਾਂ ਹੈਗੇ ਨੇ ਨਾ ਹੱਕਦਾਰ।
ਦੇਖੋ ਮਾਨ ਸਾਹਿਬ, ਗੱਲ ਇਹ ਹੈ, ਮੈਂ ਬਤੌਰ ਐਮ ਐਲ ਏ ਤੁਹਾਡੇ ਸਾਹਮਣੇ ਬੈਠਾ, ਮੈਨੂੰ ਇੱਕ ਵੀ ਬੰਦਾ ਵਿਧਾਨ ਸਭਾ ਨਾਭਾ 'ਚ ਹੱਥ ਖੜ੍ਹਾ ਕਰਕੇ ਕਹਿ ਦੇਵੇ ਕਿ ਦੇਵ ਮਾਨ ਨੇ ਕਦੇ ਮੈਨੂੰ ਕਦੇ ਕੋਈ ਨਸ਼ਾ ਦਿੱਤਾ ਹੋਵੇ ਜਾਂ ਮੈਨੂੰ ਕਦੇ ਸ਼ਰਾਬ ਪਿਲਾਈ ਹੋਵੇ ਜਾਂ ਮੈਨੂੰ ਕਦੇ ਇੱਕ ਰੁਪਇਆ ਦਿੱਤਾ ਹੋਵੇ ਕਿ ਮੈਨੂੰ ਵੋਟ ਕਰਿਓ ਜੀ, ਹੈ ਨਾ। ਤੁਹਾਡੇ ਸਾਹਮਣੇ ਬਤੌਰ ਐਮ ਐਲ ਏ ਬੈਠੇ ਨਾ ਜੀ, ਤਾਂ ਉਸੇ ਤਰੀਕੇ ਨਾਲ ਭਾਵਨਾ ਬਣਦੀ ਹੈ ਜੀ।
ਪਰ ਲੋਕਾਂ ਨੇ ਉਲਟ ਕਰਤਾ ਨਾ, ਉਧਰੋਂ ਲੈ ਗਏ ਇੱਧਰ ਵੋਟ ਭੁਗਤਾ
ਨਹੀਂ ਦੇਖੋ, ਲੋਕ ਲੋਕਤੰਤਰ 'ਚ ਲੋਕ
ਲਿਆ ਤਾਂ ਹੈਗਾ ਨਾ ਲੋਕਾਂ ਨੇ, ਸਮਾਨ ਤਾਂ ਲਿਆ, ਸਮਾਨ ਤਾਂ ਇਕੱਠਾ ਕੀਤਾ। ਇਹ ਮੰਨਦੇ ਹੋ?
ਜੇ ਕੋਈ ਨਹੀਂ ਹਟਦਾ ਤਾਂ ਸਾਡੇ ਕੇਜਰੀਵਾਲ ਸਾਹਿਬ ਵੀ ਗੱਲ ਕਹਿੰਦੇ ਆ, ਮਾਨ ਭਗਵੰਤ ਮਾਨ ਸਾਹਿਬ ਵੀ ਗੱਲ ਕਹਿੰਦੇ ਆ, ਜੇ ਕੋਈ ਪੈਸਾ ਤਾਂ ਸਾਡਾ ਹੀ ਆ ਨਾ ਜੀ, ਜੇ ਕੋਈ ਦੇਣੋਂ ਨਹੀਂ ਹਟਦਾ ਤਾਂ ਫਿਰ ਫਿਰ ਉਹ ਕਹਿੰਦੇ ਵੀ
ਇਹ ਇਹ ਮੰਨਦੇ ਵੀ ਇਕੱਠਾ ਕੀਤਾ ਸਮਾਨ? ਇਹ ਤਾਂ ਨਾਰਾ ਦੇਖੋ ਆਮ ਆਦਮੀ ਪਾਰਟੀ ਨੇ ਦਿੱਤਾ ਸੀ ਵੀ ਇਹਨਾਂ ਤੋਂ ਲਿਓ ਮਾਲ, ਲਿਓ ਵੋਟ ਪਰ ਸਾਨੂੰ ਪਾਏ, ਤਾਂ ਨਾਰਾ ਹੈਗਾ ਸੀ ਆਮ ਆਦਮੀ ਪਾਰਟੀ ਦਾ।
ਜੀ ਜੀ ਅਸੀਂ ਤਾਂ ਕਹਿ ਰਹੇ ਸੀਗੇ ਜੀ ਕਿ ਜੇ ਕੋਈ ਨਹੀਂ ਹਟਦਾ ਤਾਂ ਫਿਰ ਉਹਨੂੰ ਮਨਾ ਨਾ ਕਰਿਓ, ਪਰ ਵੋਟ ਜਿਹੜੀ ਆ ਸੋਚ ਸਮਝ ਕੇ ਪਾਇਓ।
ਚਲੋ ਇਹ ਸਾਨੂੰ ਇਹ ਦੱਸੋ ਵੀ ਮੋਦੀ ਕਿੰਨੀਆਂ ਸੀਟਾਂ ਲੈ ਕੇ ਜਾਊਗਾ ਤੇ ਪੰਜਾਬ 'ਚ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਲੈ ਕੇ ਜਾਊਗੀ?
ਦੇਖੋ ਜੀ, ਦੇਸ਼ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ। ਅੱਠ ਅਰਬ ਆਬਾਦੀ ਪੂਰੀ ਦੁਨੀਆ ਦੀ, ਜਿਹਦੇ ਵਿੱਚੋਂ ਇੱਕ ਅਰਬ ਚਾਲੀ ਕਰੋੜ ਆਬਾਦੀ ਸਾਡੇ ਇਕੱਲਿਆਂ ਦੀ ਹੈ ਜੀ। ਦੇਸ਼ ਦਾ ਮੂਡ ਕੀ ਹੈ, ਦੇਸ਼ ਕੀ ਚਾਹੁੰਦਾ, ਦੇਸ਼ ਦੇ ਵਿੱਚ ਟੈਕਨੋਲੋਜੀ ਕਿੰਨੀ ਹਾਈ ਹੋ ਗਈ ਹੈ, ਸੋਸ਼ਲ ਮੀਡੀਆ ਦਾ ਕੀ ਰੋਲ ਰਹੇਗਾ, ਪੜ੍ਹੇ ਲਿਖੇ ਲੋਕਾਂ ਦਾ ਕਿੰਨਾ ਰੋਲ ਰਹੇਗਾ, ਅਨਪੜ੍ਹ ਲੋਕਾਂ ਦਾ ਕਿੰਨਾ ਰੋਲ ਰਹੇਗਾ, ਜੇ ਕੋਈ ਕੋਈ ਗੜਬੜ ਹੋ ਜਾਂਦੀ ਕਿਸੇ ਤਰੀਕੇ, ਜਿਵੇਂ ਆਪਾਂ ਕਹਿੰਦੇ ਈ ਵੀ ਐਮ 'ਚ ਗੜਬੜ ਹੋ ਗਈ ਜਾਂ ਕੋਈ ਪੈਸਾ ਚੱਲ ਗਿਆ ਜਾਂ ਕੋਈ ਨਸ਼ਾ, ਉਹ ਕਿੰਨੀਆਂ ਚੀਜ਼ਾਂ ਦਾ ਅਸਰ ਹੁੰਦਾ ਜੀ। ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਡੇ ਬਾਏ ਡੇ ਦੇਸ਼ ਦੇ ਲੋਕ ਜਾਗਰੂਕ ਹੋ ਰਹੇ ਆ ਜੀ, ਲੋਕ ਸਿਆਣੇ ਹੋ ਰਹੇ ਆ, ਲੋਕਾਂ ਨੂੰ ਪਤਾ ਲੱਗ ਰਿਹਾ, ਕਿਉਂਕਿ ਜਦੋਂ ਜਿਹੜੀ ਪੀੜ੍ਹੀ ਪੀੜ੍ਹੀ ਦਰ ਪੀੜ੍ਹੀ ਨਾ ਜਦੋਂ ਬਦਲਦਾ ਸਿਸਟਮ ਜੀ, ਤਾਂ ਫਿਰ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਔਰਗੈਨਿਕ ਤਰੀਕੇ ਨਾਲ ਸਾਨੂੰ ਚੱਲਣਾ ਪੈਂਦਾ। ਅਦਰਵਾਈਜ਼ ਅਨਪੜ੍ਹ ਬੰਦਾ ਤਾਂ ਹੋ ਸਕਦਾ ਹੈਂਡ ਟੂ ਮਾਊਥ ਹੋਵੇ ਵੀ ਮੰਗ ਕੇ ਖਾਣ ਦੀ ਆਦਤ ਪੈ ਗਈ। ਪੜ੍ਹੇ ਲਿਖੇ ਬੰਦੇ ਲਈ ਬੜਾ ਔਖਾ ਜੀ। ਪੜ੍ਹੇ ਲਿਖੇ ਬੰਦਾ
ਸੀਟਾਂ ਕਿੰਨੀਆਂ ਦੇ ਰਹੇ ਹੋ? ਸੀਟਾਂ ਤੇ ਗੱਲ ਚੱਲ ਰਹੀ ਹੈ ਹੁਣ, ਮੋਦੀ ਕਿੰਨੀਆਂ ਤੇ ਆਮ ਆਦਮੀ ਪੰਜਾਬ 'ਚੋਂ
ਮੈਂ ਉੱਥੇ ਹੀ ਆ ਰਿਹਾ ਜੀ, ਮੈਂ ਉੱਥੇ ਹੀ ਆ ਰਿਹਾ। ਹੁਣ ਦੇਸ਼ ਦੇ ਬੱਚੇ ਪੜ੍ਹੇ ਲਿਖੇ ਨੇ ਜੀ, ਹੁਣ ਉਹਨਾਂ ਨੂੰ ਪਤਾ ਕਿ ਅਸੀਂ ਕੀ ਕਰਨਾ, ਤਾਂ ਮੈਨੂੰ ਇਹ ਉਮੀਦ ਹੈ ਕਿ ਜਿਹੜਾ ਇੰਡੀਆ ਗਰੁੱਪ ਆ ਉਹ ਸੈਂਟਰ 'ਚ ਸਰਕਾਰ ਬਣਾਏਗਾ ਜੀ।
ਕਿੰਨੀਆਂ ਸੀਟਾਂ ਲੈ ਕੇ ਜਾਊਗਾ?
ਸਰਕਾਰ ਬਣ ਗਈ ਤਾਂ ਮਤਲਬ ਫਿਰ ਬਹੁਮਤ ਹੀ ਹੈ ਜੀ।
ਕੋਈ ਆਈਡੀਆ ਤੇ ਦੱਸੋ। ਮੋਦੀ ਕਹਿ ਰਿਹਾ ਚਾਰ ਸੌ ਪਾਰ ਕਰੂੰਗਾ, ਤੁਸੀਂ ਕਿੰਨੀਆਂ ਪਾਰ ਕਰੋਗੇ?
ਦੇਖੋ ਆਈਡੀਆ ਉਹ ਤਾਂ ਦੇਖੋ ਦੇਖੋ ਉਹ ਹਰੇਕ ਦਾ ਆਪਣਾ ਹੁੰਦਾ ਜੀ ਨਾਰਾ ਬਣਦਾ।
ਤੁਸੀਂ ਜੜ ਦੋ ਇੱਕ ਕੋਕਾ ਜਿਹਾ ਫਿਰ।
ਨਹੀਂ ਜੀ, ਮੈਂ ਤਾਂ ਅਸੀਂ ਤਾਂ ਡਾਊਨ ਟੂ ਅਰਥ ਬੰਦੇ ਹਾਂ, ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਕੋਸ਼ਿਸ਼ ਹਾਂਜੀ ਦੇਖੋ, ਸਾਰੀਆਂ ਪਾਰਟੀਆਂ ਬੜੀ ਮਿਹਨਤ ਕਰ ਰਹੀਆਂ ਨੇ, ਲੱਗੀਆਂ ਹੋਈਆਂ ਨੇ ਔਰ ਸਾਰੇ ਬਹੁਤ ਇਕਜੁੱਟ ਹੋ ਕੇ ਕੰਮ ਕਰ ਰਹੇ ਹੈ ਅਤੇ ਉਹਨਾਂ ਨੂੰ ਵੀ ਪਤਾ ਵੀ ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਹੋ ਸਕਦਾ ਅਗਰ ਆਪਾਂ ਨਾ ਇਕੱਠੇ ਹੋਏ ਤਾਂ।
ਤਿੰਨ ਸੌ ਤੋਂ ਉੱਪਰ ਲਿਜਾ ਸਕਦੀ ਹੈ? ਤਿੰਨ ਸੌ ਤੋਂ ਉੱਪਰ ਲਿਜਾ ਸਕਦੀ
ਅਤੇ ਮੈਨੂੰ ਉਮੀਦ ਹੈ ਕਿ ਕੇਂਦਰ ਦੇ ਵਿੱਚ ਇੰਡੀਆ ਗਰੁੱਪ ਜਿਹੜਾ ਉਹ ਸਰਕਾਰ ਬਣਾਏਗਾ ਜੀ।
ਪੰਜਾਬ 'ਚ
ਪੰਜਾਬ ਨਾਲ ਹੀ ਹੈ ਜੀ, ਕਿਉਂਕਿ ਪੰਜਾਬ 'ਚ ਇਲੈਕਸ਼ਨ ਅੱਜ ਪੰਜਾਬ ਦੇ ਵਿੱਚ ਜ਼ੀਰੋ ਤੇਰ੍ਹਾਂ ਦਾ ਨਾਅਰਾ ਸਾਡਾ ਜੀ।
ਕਿੰਨੀਆਂ ਸੀਟਾਂ ਲੈ ਜਾਓਗੇ? ਪੰਜਾਬ 'ਚ ਤੇਰਾਂ ਤੇਰਾਂ ਲੈ ਜਾਓਗੇ?
ਹਾਂ ਹਾਂ ਵੀ ਵਿਰੋਧੀ ਜ਼ੀਰੋ ਅਤੇ ਆਮ ਆਦਮੀ ਪਾਰਟੀ ਤੇਰ੍ਹਾਂ ਜੀ। ਉਹ
ਬਾਕੀਆਂ ਨੂੰ ਫਿਰ ਪਾਕਿਸਤਾਨ ਭੇਜੋਗੇ, ਉੱਥੋਂ ਲੜਾਉਂਗੇ?
ਨਹੀਂ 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 ਪਾਕਿਸਤਾਨ ਤਾਂ ਨਹੀਂ ਜੀ, ਮਤਲਬ ਅਸੀਂ ਬੇਨਤੀ ਕਰ ਰਹੇ ਹਾਂ, ਸੰਗਤ ਨੂੰ ਬੇਨਤੀ ਕਰ ਰਹੇ ਹਾਂ, ਸੰਗਤ ਨੇ ਸੰਗਤ ਸਰਵ ਉੱਚ ਹੈ, ਲੋਕਤੰਤਰ 'ਚ ਲੋਕ ਵੱਡੇ ਆ ਅਤੇ ਲੋਕਾਂ ਨੇ ਫੈਸਲਾ ਕਰਨਾ। ਅਸੀਂ ਬੇਨਤੀ ਕਰ ਰਹੇ ਹਾਂ, ਆਪਣੇ ਕੰਮ ਗਿਣਾ ਰਹੇ ਹਾਂ, ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਕੰਮ ਗਿਣਾ ਰਹੇ ਹਾਂ ਅਸੀਂ, ਅਤੇ ਉਸ ਤੋਂ ਬਾਅਦ ਫੈਸਲਾ ਸੰਗਤ ਨੇ ਕਰਨਾ ਜੀ।
ਬਿਲਕੁਲ, ਰੋਡ ਸ਼ੋਅ ਦੇ ਲਈ ਕਿੰਨੀ ਕੁ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ? ਦਿੱਲੀ ਦੇ ਮੁੱਖ ਮੰਤਰੀ ਵੀ ਆ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਵੀ ਰੋਡ ਸ਼ੋਅ 'ਚ ਸ਼ਮੂਲੀਅਤ ਕਰਨਗੇ।
ਦੇਖੋ, ਸਵੇਰੇ ਹੀ ਮੈਨੂੰ ਹਾਈ ਕਮਾਂਡ ਤੋਂ ਫੋਨ ਆਇਆ ਜੀ ਕਿ ਉਹਨਾਂ ਨੇ ਗੱਲ ਕੀਤੀ। ਫਿਰ ਅਸੀਂ ਸਾਰੇ ਐਮ ਐਲ ਏ ਅਸੀਂ ਕਾਲਿੰਗ 'ਤੇ ਇਕੱਠੇ ਹੋਏ, ਡਿਸਕਸ਼ਨ ਕੀਤੀ ਸਾਰੇ ਵਿਸਥਾਰਪੂਰਵਕ, ਪ੍ਰੋਗਰਾਮ ਲਿਖਿਆ ਗਿਆ ਕਿਵੇਂ ਕਿਵੇਂ ਉਹਦਾ ਸਾਰਾ ਸਿਸਟਮ ਬਣਨਾ। ਅਤੇ ਉੱਨੀ ਤਰੀਕ ਦਾ ਰੋਡ ਸ਼ੋਅ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਨਾਭਾ ਦੇ ਵਿੱਚ ਰੱਖਿਆ ਗਿਆ ਸ਼ਾਮ ਨੂੰ ਚਾਰ ਵਜੇ। ਠੀਕ ਹੈ ਜੀ, ਸ਼ਾਮ ਨੂੰ ਚਾਰ ਵਜੇ ਉਹਨਾਂ ਨੇ ਪਹੁੰਚ ਜਾਣਾ ਅਤੇ ਅਸੀਂ ਜਿਹੜਾ ਟਾਈਮ ਰੱਖਿਆ ਜੀ ਉਹ ਤਕਰੀਬਨ ਢਾਈ ਵਜੇ ਦੇ ਆਸ-ਪਾਸ ਦਾ ਅਸੀਂ ਟਾਈਮ ਰੱਖ ਰਹੇ ਹਾਂ ਤਾਂ ਕਿ ਸੰਗਤ ਪਹਿਲਾਂ ਆ ਜਾਵੇ ਸਾਰੀ। ਅਤੇ ਉਹਦੇ ਲਈ ਤਿਆਰੀਆਂ ਸਾਡੀਆਂ, ਸਾਡੇ ਅਸੀਂ ਪਿੰਡਾਂ ਦੇ ਵਿੱਚੋਂ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਸੰਗਤ ਆਵੇ, ਹਰੇਕ ਪਿੰਡ ਦੇ ਵਿੱਚੋਂ ਘੱਟੋ ਘੱਟ ਵੀਹ ਪੰਜਾਹ ਲੋਕ ਜ਼ਰੂਰ ਆਉਣ ਉਹਦੇ ਵਿੱਚ, ਅਤੇ ਸ਼ਹਿਰ ਦੇ ਵਿੱਚੋਂ ਵੀ, ਨਾਭਾ ਸ਼ਹਿਰ 'ਚੋਂ ਵੀ, ਪਾਸੋਂ ਸ਼ਹਿਰ 'ਚੋਂ ਵੀ ਸੰਗਤ ਜਿਹੜੀ ਆਵੇ, ਅਤੇ ਉਹਦੇ ਲਈ ਅਸੀਂ ਪੂਰਾ ਪਲਾਨਿੰਗ ਨਾਲ ਕੰਮ ਕਰ ਰਹੇ ਹਾਂ। ਅਸੀਂ ਹੁਣ ਇਹ ਪਟਿਆਲਾ ਗੇਟ ਤੋਂ ਸ਼ੁਰੂ ਹੋਏਗਾ ਜੀ, ਪਟਿਆਲਾ ਗੇਟ ਤੋਂ ਸ਼ੁਰੂ ਹੋ ਕੇ ਭਿੱਖੀ ਮੋੜ ਤੱਕ ਇਹ ਜਿਹੜਾ ਰੋਡ ਸ਼ੋਅ ਰੱਖਿਆ, ਕਿਉਂਕਿ ਰੋ ਜਦੋਂ ਰੋਡ ਸ਼ੋਅ ਹੁੰਦਾ ਨਾ ਜੀ, ਉਹਦੀ ਸਪੀਡ ਜਿਹੜੀ ਹੈ ਬਹੁਤ ਸਲੋਅ ਹੁੰਦੀ ਹੈ ਜੀ, ਬਹੁਤ ਟਾਈਮ ਲੱਗ ਜਾਂਦਾ।
ਕਿੱਥੋਂ ਸ਼ੁਰੂ ਹੋਣਾ, ਕਿੱਥੇ ਖਤਮ ਹੋਣਾ?
ਅਤੇ ਅਗਰ ਆਪਾਂ ਪੂਰਾ ਸ਼ਹਿਰ ਕਰੀਏ ਤਾਂ ਸ਼ਹਿਰ ਦੇ ਵਿੱਚ ਤਾਂ ਫਿਰ ਪੂਰਾ ਦਿਨ ਹੀ ਲੱਗ ਜਾਂਦਾ ਜੀ, ਕਿਉਂਕਿ ਅੱਗੇ ਚੱਲਣਾ, ਸੰਗਤ ਇੰਨੀ ਹੁੰਦੀ ਹੈ, ਜੋਸ਼ ਇੰਨਾ ਹੁੰਦਾ। ਅਤੇ ਪਟਿਆਲਾ ਗੇਟ ਤੋਂ ਭਿੱਖੀ ਮੋੜ ਤੱਕ ਇਹ ਜਿਹੜਾ ਜੀ ਰੋਡ ਸ਼ੋਅ ਹੋਏਗਾ ਜੀ।
ਬਿਲਕੁਲ, ਲਾਸਟ ਸਵਾਲ ਆ, ਸਰਕਾਰ ਦੇ ਵਿੱਚ ਇਕੱਠ ਕਰਨਾ ਸੌਖਾ ਹੁੰਦਾ ਜਾਂ ਬਿਨਾਂ ਸਰਕਾਰ ਤੋਂ ਇਕੱਠ ਕਰਨਾ ਸੌਖਾ ਹੁੰਦਾ?
ਮੈਂ ਇੱਕ ਗੱਲ ਕਹਾਂ ਜੀ, ਜਿਹੜੇ ਇਕੱਠ ਨੇ ਨਾ ਜੀ, ਇਕੱਠ, ਮੈਨੂੰ ਇੱਕ ਗੱਲ ਯਾਦ ਆ ਗਈ। ਇੱਕ ਵਾਰੀ ਕੁਲਦੀਪ ਮਾਣਕ ਸਾਹਿਬ ਨਾ ਲੋਕ ਸਭਾ ਬਠਿੰਡਾ ਤੋਂ ਇਲੈਕਸ਼ਨ ਲੜੇ ਸੀ, ਉਦੋਂ ਅਸੀਂ ਤਾਂ ਥੋੜ੍ਹੇ ਛੋਟੇ ਸੀਗੇ, ਅਤੇ ਜਦੋਂ ਮਾਣਕ ਸਾਹਿਬ ਜਾਂਦੇ ਸੀ ਨਾ ਜੀ, ਬਹੁਤ ਬੜਾ ਇਕੱਠ ਹੋ ਜਾਂਦਾ ਸੀ, ਬੜੇ ਲੋਕ ਆਉਂਦੇ ਸੀ ਸੁਣਨ ਉਹਨਾਂ ਨੂੰ। ਅਤੇ ਜਦੋਂ ਰਿਜ਼ਲਟ ਆਇਆ ਤਾਂ ਮਾਣਕ ਸਾਹਿਬ ਨੂੰ ਵੋਟ ਮੇਰੇ ਖਿਆਲ ਤੇਰ੍ਹਾਂ ਚੌਦਾਂ ਸੌ ਪਈ ਜੀ। ਉਹ ਬੜੇ ਬੁਰੇ ਤਰੀਕੇ ਨਾਲ ਹਾਰੇ, ਉਹ ਕਹਿੰਦੇ ਵੀ ਇਹ ਲੋਕਾਂ ਨੇ ਵੋਟ ਨਹੀਂ ਪਾਈ। ਸੋ ਜਿਹੜਾ ਇਕੱਠ ਹੈ ਨਾ ਜੀ, ਇਕੱਠ ਇੱਕ ਤਾਂ ਹੁੰਦਾ ਜੀ ਕਿ ਜਿਹੜੇ ਲੋਕ ਨੇ, ਜਿਵੇਂ ਕਿਹੜੇ ਵਰਗ ਨਾਲ ਜੁੜੇ ਹੋਏ ਲੋਕ ਤੁਹਾਡੇ ਨਾਲ ਵੱਧ ਨੇ, ਪਾਰਟੀ ਜਿਹੜੇ ਵਰਕਰ ਕੰਮ ਕਰ ਰਹੇ ਆ, ਉਸ ਤਰੀਕੇ ਨਾਲ ਜਿਵੇਂ ਆਪਾਂ ਓਬਲਾਈਜ਼ ਕਰਦੇ ਹਾਂ ਕਿ ਆਓ ਜੀ ਚੱਲੀਏ, ਮੁੱਖ ਮੰਤਰੀ ਸਾਹਿਬ ਆ ਰਹੇ, ਉਹਨਾਂ ਦੇ ਵਿਚਾਰ ਸੁਣੋ। ਜਿਹੜਾ ਇਕੱਠ ਹੈ ਉਹ ਅਸਲੀ ਹੈ ਕਿ ਨਕਲੀ ਹੈ? ਮੇਰਾ ਕਹਿਣ ਦਾ ਭਾਵ ਇਹ ਹੈ ਨਹੀਂ।
ਉਹਦਾ ਪਤਾ ਨਹੀਂ ਲੱਗਦਾ।
ਹਾਂ, ਆਮ ਆਦਮੀ ਪਾਰਟੀ ਦਾ ਜਿਹੜਾ ਇਕੱਠ ਹੁੰਦਾ ਨਾ, ਔਰਗੈਨਿਕ ਹੈ ਜੀ, ਸ਼ੁੱਧ ਹੈ, ਅਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦਿੰਦੇ ਜੀ। ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਹਾਇਰ ਕਰਕੇ ਲੈ ਕੇ ਆਉਂਦੇ ਆ ਜੀ।
ਰਾਜਨੀਤੀ ਕਰਨੀ ਕਿੰਨੀ ਕੁ ਅੱਜ ਦੇ ਸਮੇਂ 'ਚ ਸੌਖੀ ਤੇ ਔਖੀ ਆ?
ਰਾਜਨੀਤੀ ਤਾਂ ਬੜਾ ਇੱਕ ਇੱਕ ਪ੍ਰੋਫੈਸ਼ਨਲ ਪੇਸ਼ਾ ਹੈ ਜੀ ਇਹ। ਰਾਜਨੀਤੀ, ਰਾਜ ਜਮ੍ਹਾਂ ਨੀਤੀ, ਰਾਜ ਕਰਨ ਦੀ ਤੁਹਾਡੀ ਜਿਹੜੀ ਵਿਧੀ ਕੀ ਹੈ, ਤੁਸੀਂ ਤੁਹਾਡਾ ਤੁਹਾਡੇ ਕੋਲ ਕੀ ਕੀ ਸਿਸਟਮ ਹੈ ਕਿ ਤੁਸੀਂ ਜਦੋਂ ਪਾਵਰ 'ਚ ਆ ਜਾਂਦੇ ਹੋ ਤੁਸੀਂ ਉਹਨੂੰ ਕਿਵੇਂ ਅੱਗੇ ਵਧਾ ਸਕਦੇ ਹੋ, ਤੁਹਾਡੀ will power ਕੀ ਹੈ ਜੀ, ਤੁਹਾਡੇ ਅੰਦਰ ਉਹ ਤਾਕਤ ਹੈ। ਤੁਸੀਂ ਐਮ ਐਲ ਏ ਬਣ ਗਏ, ਐਮ ਪੀ ਬਣ ਗਏ, ਮੁੱਖ ਮੰਤਰੀ ਬਣ ਗਏ, ਪ੍ਰਾਈਮ ਮਿਨਿਸਟਰ ਬਣ ਗਏ, ਤੁਹਾਡੇ ਅੰਦਰ ਉਹ will power ਹੈ? ਜੇ ਤਾਂ will power ਹੈ ਜੀ, ਫਿਰ ਤਾਂ ਤੁਸੀਂ ਦੇਸ਼ ਨੂੰ ਵੀ ਆਪਣੀ ਸਟੇਟ ਨੂੰ ਵੀ ਅੱਗੇ ਲੈ ਕੇ ਜਾਂਦੇ ਹੋ। ਜੇ will power ਨਹੀਂ ਹੈਗੀ ਤਾਂ ਫਿਰ ਜਿਹੜੀ ਹੈ ਲੋਕ ਹੈ ਜਿਹੜੇ ਜਿਹੜੀ ਸੰਗਤਾਂ ਨੂੰ ਬੜਾ ਨੁਕਸਾਨ ਝੱਲਣਾ ਪੈਂਦਾ, ਜਾਣੀ ਕਿ ਅਨਪ੍ਰੋਫੈਸ਼ਨਲ ਬੰਦਾ ਜਿਹੜਾ, ਮੇਰੀ ਗੱਲ ਧਿਆਨ ਮੈਂ ਇੱਕ ਮਿੰਟ,
ਕਿੰਨੀ ਕੁ ਕਿੰਨੀ ਕੁ ਟੈਨਸ਼ਨ ਦੇ ਵਿੱਚ ਆ ਜਿਹੜਾ ਰਾਜਨੀਤਿਕ ਆਗੂ ਰਹਿੰਦਾ? ਟੈਨਸ਼ਨ ਦੀ ਗੱਲ ਕਰ ਰਿਹਾ।
ਨਹੀਂ, ਟੈਨਸ਼ਨ ਤਾਂ ਹੁੰਦੀ ਹੈ ਜੀ, ਮਿਹਨਤ ਦਾ ਕੰਮ ਹੈ ਨਾ। ਦੇਖੋ ਦੇਖੋ ਕਿਸੇ ਦੇ ਕਿਸੇ ਦੇ ਕਿਸੇ ਦਾ ਦਿਲ ਜਿੱਤਣਾ ਕਿਤੇ ਛੋਟਾ ਕੰਮ ਹੈ ਜੀ?
ਬਹੁਤ ਵੱਡੀ ਗੱਲ।
ਕਿਸੇ ਨੂੰ ਦਿਲ ਜਿੱਤ ਕੇ ਆਪਣੇ ਨਾਲ ਅਟੈਚ ਕਰਨਾ, ਉਹਨੂੰ ਭਰੋਸਾ ਦੇਣਾ ਬਹੁਤ ਵੱਡੀ ਗੱਲ ਹੈ ਜੀ। ਔਰ ਜਦੋਂ ਬੰਦਾ ਭਰੋਸਾ ਕਰਦਾ ਤਾਂ ਫਿਰ ਉਹ ਭਰੋਸੇ 'ਤੇ ਖਰਾ ਉਤਰਨਾ ਵੀ ਵੱਡੀ ਗੱਲ ਹੈ। ਤੁਸੀਂ ਵੋਟ ਇੱਕ ਵਾਰ ਲੈ ਲਓ, ਦੋ ਵਾਰ ਲੈ ਲਓ, ਤਿੰਨ ਵਾਰ ਲੈ ਲਓ।
ਅੱਜ ਦੇ ਸਮੇਂ 'ਚ ਉਤਰਨਾ ਬਹੁਤ ਔਖਾ।
ਬਿਲਕੁਲ ਔਖਾ ਜੀ, ਕਿਉਂਕਿ ਅਸੀਂ ਇਹ ਜਿਹੜੀ ਇਹ ਪਿਰਤ ਸ਼ੁਰੂ ਕੀਤੀ ਹੈ ਪੰਜਾਬ 'ਚ ਕਿ ਸਵਾਲ ਜਵਾਬ ਕਰੋ। ਹੁਣ ਪੰਜਾਬ ਦੇ ਲੋਕ ਸਵਾਲ ਜਵਾਬ, ਸਾਨੂੰ ਚੰਗਾ ਲੱਗਦਾ ਜੀ, ਚੰਗਾ ਲੱਗਦਾ ਜੀ ਕਿ ਪੰਜਾਬ ਦੇ ਲੋਕ ਸਵਾਲ ਕਰਨ ਲੱਗ ਗਏ, ਸਾਨੂੰ ਵੀ ਕਰੋ, ਦੂਜਿਆਂ ਨੂੰ ਵੀ ਕਰੋ, ਪੁੱਛੋ ਉਹਨਾਂ ਨੂੰ। ਅੱਗੇ ਤਾਂ ਕੋਈ ਪੁੱਛਦਾ ਨਹੀਂ ਸੀ ਜੀ, ਠੀਕ ਹੈ ਨਾ। ਪਹਿਲਾਂ ਤਾਂ ਕੀ ਹੁੰਦਾ ਸੀਗਾ ਕਿ ਐਮ ਐਲ ਏ ਐਮ ਪੀ ਬਣੀ ਜਾਂਦੇ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀਗਾ ਪੰਜ ਸਾਲ ਪੂਰੇ ਹੋ ਗਏ, ਕਦੋਂ ਕਦੋਂ ਇਲੈਕਸ਼ਨ ਆ ਰਹੀਆਂ ਨੇ, ਮਹੀਨਾ ਕੁ ਪਹਿਲਾਂ ਹੀ ਪੋਸਟਰ ਜਿਹੇ ਲੱਗ।
ਤਾਂ ਹੀ ਬੀਜੇਪੀ ਵਾਲੇ ਪਿੱਟ ਰਹੇ ਨੇ ਵੀ ਆਮ ਆਦਮੀ ਪਾਰਟੀ ਸਾਡਾ ਵਿਰੋਧ ਕਰਾ ਰਹੀ ਆ।
ਨਹੀਂ ਨਹੀਂ, ਦੇਖੋ ਇੱਦਾਂ
ਨਹੀਂ, ਤੁਸੀਂ ਕਿਹਾ ਵੀ ਸਵਾਲ ਜਵਾਬ ਪੁੱਛਣੇ ਅਤੀ ਜ਼ਰੂਰੀ ਨੇ, ਇਹ ਬੀਜੇਪੀ ਨੂੰ ਭੁਗਤਣਾ ਪੈ ਰਿਹਾ।
ਨਹੀਂ, ਦੋ ਪੱਖ ਨੇ। ਇੱਕ ਤਾਂ ਹੈਗੇ ਸਵਾਲ ਜਵਾਬ। ਸਵਾਲ ਜਵਾਬ ਤੁਸੀਂ ਆਪਣੇ ਪਿੰਡ ਨੂੰ ਲੈ ਕੇ, ਆਪਣੇ ਸ਼ਹਿਰ ਨੂੰ ਲੈ ਕੇ ਜਾਂ ਆਪਣੀ ਸਟੇਟ ਨੂੰ ਲੈ ਕੇ ਕਰ ਸਕਦੇ ਹੋ ਵੀ ਤੁਸੀਂ ਆਹ ਕਿਹਾ ਸੀ, ਆਹ ਨਹੀਂ ਤੁਸੀਂ ਕਰ ਰਹੇ। ਇੱਕ ਇੱਕ ਹੁੰਦਾ ਜੀ ਵਿਰੋਧ ਕਰਨਾ। ਵਿਰੋਧ ਜਿਹੜਾ ਜੀ, ਵਿਰੋਧ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਜਿਹੜਾ ਕਿਸੇ ਨੂੰ ਮੁਕੰਮਲ ਤੌਰ 'ਤੇ ਤੁਸੀਂ ਡਿਨਾਈ ਕਰ ਦੇਣਾ, ਮੁਕੰਮਲ ਤੌਰ 'ਤੇ ਕਿਸੇ ਨੂੰ ਡਿਨਾਈ ਕਰ ਦੇਣਾ ਕਿ ਜੀ ਸਾਨੂੰ ਇਹ ਚੀਜ਼ ਪਸੰਦ ਹੀ ਨਹੀਂ। ਵਿਰੋਧ ਕਾਹਦਾ ਜੀ? ਵਿਰੋਧ ਕਾਹਦਾ ਕਿ ਅਸੀਂ ਮੌਕੇ ਤੁਹਾਨੂੰ ਦਿੱਤੇ ਨੇ, ਜਦੋਂ ਮੌਕੇ ਦਿੱਤੇ ਨੇ ਉਦੋਂ ਤੁਸੀਂ ਕੁਛ ਕਰ ਨਹੀਂ ਸਕੇ, ਹੁਣ ਅਸੀਂ ਤੁਹਾਨੂੰ ਤੁਹਾਨੂੰ ਕਾਹਦਾ ਸਪੋਰਟ ਕਰੀਏ ਦੱਸੋ? ਠੀਕ ਹੈ, ਸਵਾਲ ਜਵਾਬ ਹੁੰਦੇ ਆ ਕਿ ਹਾਂ ਤੁਹਾਡੇ ਤੋਂ ਉਮੀਦ ਆ, ਅਸੀਂ ਸਵਾਲ ਜਵਾਬ ਕਰਾਂਗੇ, ਸਾਡੇ ਸਵਾਲਾਂ ਦਾ ਜਵਾਬ ਦਿਓ ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਕੰਮ ਕਰੋਗੇ ਵੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਹ ਸਨ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਰੋਡ ਸ਼ੋਅ ਨੂੰ ਲੈ ਕੇ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਪਟਿਆਲਾ ਗੇਟ ਤੋਂ ਲੈ ਕੇ ਭਿੱਖੀ ਮੋੜ ਤੱਕ ਰੋਡ ਸ਼ੋਅ ਹੋਵੇਗਾ ਤੇ ਅੱਡੀ ਚੋਟੀ ਦਾ ਜ਼ੋਰ ਆ ਜਿਹੜਾ ਲਗਾਇਆ ਜਾ ਰਿਹਾ। ਇੱਕ ਜੂਨ ਨੂੰ ਵੋਟਾਂ ਨੇ ਪੰਜਾਬ ਦੇ ਵਿੱਚ, ਚਾਰ ਤਰੀਕ ਨੂੰ ਨਤੀਜਾ। ਪਰ ਅੱਜ ਦੇ ਸਮੇਂ 'ਚ ਕਹਿੰਦੇ ਰਾਜਨੀਤੀ ਕਰਨੀ ਬੜੀ ਔਖੀ ਹੋ ਚੁੱਕੀ ਹੈ। ਨਾਭਾ ਤੋਂ ਹਰਮੀਤ ਸਿੰਘ ਮਾਨ।